ਸਕੀਮ ਅੰਕੁਰ ਨਰੂਲਾ ਮਿਨਿਸਟਰੀ ਦੇ ਵੱਲੋਂ ਆ। ਬਹੁਤ ਹੀ ਵਧੀਆ ਸਕੀਮ ਹੈ ਕਿ ਇੰਨੀਆਂ ਮਿਨਿਸਟਰੀਆਂ ਆਈਆਂ, ਇੰਨੀਆਂ ਸ਼ੁਰੂ ਤੋਂ।
ਹਾਲੇਲੂਇਆ, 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 ਹਾਲੇਲੂਇਆ। ਮਸੀਹ ਏਕਤਾ ਜਿੰਦਾਬਾਦ, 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 ਮਸੀਹ ਏਕਤਾ ਜਿੰਦਾਬਾਦ। Hallelujah, hallelujah, hallelujah.
ਤੁਸੀਂ ਦੇਖ ਰਹੇ ਹੋ ਜੀ ਆਪ ਦਾ ਹਰਮਨ ਪਿਆਰਾ ਚੈਨਲ G M seven news, ਹੱਕ ਸੱਚ, ਨਿਰਪੱਖ ਅਤੇ ਨਿਡਰ ਆਵਾਜ਼। ਅਸੀਂ ਅੱਜ ਪਹੁੰਚੇ ਹਾਂ ਜੀ ਪਿੰਡ ਬੋਹਲੀਆਂ ਨੇੜੇ ਅਜਨਾਲਾ, ਜਿੱਥੇ ਕਿ ਨੌਜਵਾਨ ਮਸੀਹ ਦਲ ਵੱਲੋਂ ਮੀਟਿੰਗ ਕਰਵਾਈ ਜਾ ਰਹੀ ਹੈ, ਜਿਸ ਦੇ ਪ੍ਰਧਾਨ ਜੱਸ ਜੀ। ਆਓ ਅਸੀਂ ਉਹਨਾਂ ਨਾਲ ਗੱਲਬਾਤ ਕਰਾਂਗੇ। ਹਾਂਜੀ ਪ੍ਰਧਾਨ ਜੀ, ਕੀ ਕਹਿਣਾ ਚਾਹੋਗੇ?
ਜੀ।
ਸਾਰਿਆਂ ਨੂੰ ਮੇਰੇ ਵੱਲੋਂ ਜੈ ਮਸੀਹ ਦੀ। ਮੈਂ ਨੌਜਵਾਨ ਮਸੀਹ ਦਲ ਦਾ ਚੇਅਰਮੈਨ ਅੱਜ ਇਸ ਪਿੰਡ ਬੋਹਲੀਆਂ ਵਿੱਚ ਆਇਆ ਵਾਂ।
ਹਾਂਜੀ।
ਮੈਂ ਇਹ ਮੁੰਡਿਆਂ ਨੂੰ ਇਹ ਇੱਕ ਟੀਮ ਬਣਾ ਕੇ ਚੱਲਿਆ ਵਾਂ ਕਿ ਨੌਜਵਾਨ ਮਸੀਹ ਦਲ ਦੀ ਜਿਹੜੀ ਟੀਮ ਆ, ਸਾਰੇ ਜ਼ਿਲ੍ਹੇ ਦੇ ਵਿੱਚ ਕੰਮ ਕਰਦੀ ਪਈ ਆ।
ਜੀ।
ਨੌਜਵਾਨਾਂ ਨੂੰ ਜਾਗਰੂਕ ਕਰਨ ਵਾਸਤੇ ਇਹ ਇੱਕ ਟੀਮ ਇਕੱਠੀ ਕੀਤੀ ਗਈ ਆ। ਅਸੀਂ ਇੱਕ ਉਪਰਾਲਾ ਕੀਤਾ ਵਾ ਕਿ ਨੌਜਵਾਨਾਂ ਨੂੰ ਨਸ਼ੇ ਦੇ ਵਿੱਚੋਂ ਕੱਢਿਆ ਜਾਵੇ, ਜਿਹੜੇ ਲੋਕ ਨਸ਼ੇ ਦੇ ਵਿੱਚ ਫਸੇ ਨੇ ਉਹਨਾਂ ਨੂੰ ਕੱਢਿਆ ਜਾਵੇ, ਇਸ ਟੀਮ ਵਿੱਚ ਜੋੜਿਆ ਜਾਵੇ, ਉਦੋਂ ਬਾਅਦ ਚਰਚ ਦੇ ਨਾਲ ਜੋੜਿਆ ਜਾਵੇ, ਕਿਉਂਕਿ ਲ- ਲੋਕ ਮਾੜੇ ਕੰਮ ਛੱਡਣ, ਨੌਜਵਾਨ ਨਸ਼ਿਆਂ ਨੂੰ ਛੱਡਣ ਤੇ ਇਸ ਨੇ- ਨੌਜਵਾਨ ਜਿਹੜੀ ਟੀਮ ਹੈ ਸਾਡੀ ਇਹਦੇ ਵਿੱਚ ਭਾਗ ਲੈਣ, ਕਿਉਂਕਿ ਜੋ
ਜੀ। ਤੇ ਪ੍ਰਧਾਨ ਜੀ, ਜਿਹੜੀਆਂ ਤੁਹਾਡੀਆਂ ਮੀਟਿੰਗਾਂ ਹੋ ਰਹੀਆਂ, ਪਿੰਡ ਪਿੰਡ ਹੋ ਰਹੀਆਂ ਜਾਂ ਮਤਲਬ?
ਇਹ ਸਾਰੇ ਪਿੰਡ ਦੇ ਵਿੱਚ ਹੋ ਰਹੀਆਂ, ਸਾਰੇ ਜ਼ਿਲ੍ਹੇ ਦੇ ਵਿੱਚ ਹੋ ਰਹੀਆਂ, ਸਾਰੇ। ਮੈਂ ਪੰਜਾਬ ਦਾ ਚੇਅਰਮੈਨ ਆ, ਗੁਰਦਾਸਪੁਰ ਹਲਕੇ ਵਿੱਚ ਮੇਰੀਆਂ ਮੀਟਿੰਗਾਂ ਹੋ ਰਹੀਆਂ, ਅਜਨਾਲੇ ਹਲਕੇ ਵਿੱਚ ਮੀਟਿੰਗਾਂ, ਇੱਕ ਦਿਨ ਦੇ ਵਿੱਚ ਚਾਰ ਚਾਰ ਮੀਟਿੰਗਾਂ ਕਰਦੇ ਪਏ ਆ।
ਠੀਕ ਹੈ ਜੀ। ਜੀ।
ਇਹ ਇੱਕ ਉਪਰਾਲਾ ਵਧੀਆ ਕੀਤਾ ਹੋਇਆ ਸੀ ਕਿ ਨੌਜਵਾਨਾਂ ਨੂੰ ਇਸ ਨਸ਼ੇ ਵਿੱਚੋਂ ਕੱਢਣਾ।
ਜੀ ਜੀ। ਮਤਲਬ ਵਧੀਆ ਸੋਚ ਨਾਲ ਜੋੜ ਰਹੇ ਹੋ ਤੁਸੀਂ।
ਹਾਂਜੀ ਹਾਂਜੀ, ਇਹਨਾਂ ਨੂੰ ਵਧੀਆ ਸੋਚ ਨਾਲ ਜੋੜਦੇ ਪਏ ਆ ਵੀ ਲੋਕਾਂ ਦੀਆਂ ਮੁਸ਼ਕਲਾਂ ਸੁਣੋ, ਜਿਵੇਂ ਲੋਕਾਂ ਦੀਆਂ ਮੁਸ਼ਕਲਾਂ ਸੁਣੀਆਂ ਨਹੀਂ ਜਾਂਦੀਆਂ, ਇਕੱਠੇ ਹੋਵਾਂਗੇ, ਇੱਕ ਧੜਾ ਬਣੇਗਾ ਤੇ ਜਿਹੜੀਆਂ ਮੁਸ਼ਕਲਾਂ ਸੁਣੀਆਂ ਜਾਣਗੀਆਂ।
ਜੀ।
ਇੱਕ ਜਾਗਰੂਕ ਕਰਨਾ, ਹਰ ਇੱਕ ਇੱਕ ਟੀਮ ਵਰਕ ਬਣਨਾ ਚਾਹੀਦਾ ਵਾ। ਕੋਈ ਵੀ ਸੰਸਥਾ ਵਾ, ਹਰ ਇੱਕ ਨੇ ਟੀਮ ਵਰਕ ਬਣਾਇਆ।
ਜੀ।
ਅਸੀਂ ਵੀ ਜਿਹੜਾ ਨੌਜਵਾਨ ਮਸੀਹ ਦਲ ਇੱਕ ਇੱਕ ਦਸ ਸਾਲ ਤੋਂ ਬਣਿਆ ਪਿਆ ਵਾ, ਦਸ ਸਾਲ ਤੋਂ ਹੀ ਕੰਮ ਕਰਦੇ ਪਏ ਆ। ਬੜਾ ਉਪਰਾਲਾ ਵਾ, ਬੜੇ ਨੌਜਵਾਨ ਜੁੜਦੇ ਪਏ ਨੇ, ਬੜੇ ਖੁਸ਼ੀ ਨਾਲ ਜੁੜਦੇ ਪਏ ਨੇ। ਬਸ ਇੱਕ ਵਾਰ ਕਹਿਣ ਦੀ ਲੋੜ ਆ ਤੇ ਨੌਜਵਾਨ ਆਪੇ ਜੁੜਦੇ ਪਏ ਨੇ। ਆਹ ਵੇਖੋ ਨੌਜਵਾਨ ਕਿੰਨੇ ਆ, ਇਹ ਸਾਰੇ ਜਿਹੜੇ ਨਾ ਇਹ ਮੇਰੇ ਨਾਲ ਕੰਮ ਕਰਨਗੇ ਔਰ ਕਰਦੇ ਵੀ ਨੇ। ਇਹਨਾਂ ਵਿਸ਼ਵਾਸ ਦਿਵਾਇਆ ਕਿ ਜਿਹੜੀ ਤੁਸੀਂ ਮੈਨੂੰ ਜ਼ਿੰਮੇਵਾਰੀ ਦੇ ਕੇ ਚੱਲੇ ਜੇ, ਉਹ ਜ਼ਿੰਮੇਵਾਰੀ ਨੂੰ ਮੈਂ ਤਨੋਂ ਮਨੋਂ ਨਿਭਾਵਾਂਗਾ ਅਤੇ ਗਰੀਬ ਲੋਕਾਂ ਦੀ ਮਦਦ ਕਰਾਂਗਾ। ਜਿਹੜੇ ਲੋਕ ਰਾਸ਼ਨ ਨਹੀਂ ਲੈ ਸਕਦੇ, ਵਿਧਵਾ ਭੈਣਾਂ ਨੇ, ਅਸੀਂ ਉਹਨਾਂ ਨੂੰ ਰਾਸ਼ਨ ਵੀ ਦੇਵਾਂਗੇ। ਜਿਹੜੀਆਂ ਭੈਣਾਂ ਸਿਖਲਾਈ ਦਾ ਕੰਮ ਕਰਦੀਆਂ ਨੇ।
ਅੱਛਾ ਪ੍ਰਧਾਨ ਜੀ, ਇੱਕ ਗੱਲ ਹੋਰ ਹੈ, ਮੰਨ ਲਓ ਜਿਹੜਾ ਤੁਸੀਂ ਰਾਸ਼ਨ ਦਾ ਕਹਿ ਰਹੇ ਹੋ, ਰਾਸ਼ਨ ਦਾ ਤੁਸੀਂ ਆਪਣੇ ਸੰਸਥਾ ਵੱਲੋਂ ਕਰ ਰਹੇ ਹੋ ਜਾਂ ਕਿਵੇਂ ਆ?
ਨਹੀਂ, ਅਸੀਂ ਆਪਣੀ ਸੰਸਥਾ ਵੱਲੋਂ ਕਰਦੇ ਪਏ ਹਾਂ, ਸਾਨੂੰ ਕੋਈ ਫੰਡ ਨਹੀਂ ਆਉਂਦਾ, ਨਾ ਹੀ ਮਿਨਿਸਟਰੀ ਵੱਲੋਂ ਕਰਨ ਦੇ ਆ।
ਜੀ।
ਮਿਨਿਸਟਰੀ ਸਾਡੀ ਵੀ ਦਿੰਦੀ ਆ, ਪਰ ਜਿਹੜਾ ਅਸੀਂ ਰਾਸ਼ਨ ਦੇ ਰਹੇ ਹਾਂ ਇਹ ਆਪਣੀ ਨੌਜਵਾਨ ਮਸੀਹ ਦਲ ਵੱਲੋਂ ਦੇ ਰਹੇ ਹਾਂ, ਆਪਣੀ ਟੀਮ ਵੱਲੋਂ ਦੇ ਰਹੇ ਹਾਂ। ਕੋਈ ਕਿਸੇ ਕੋਲ ਫੰਡ ਨਹੀਂ ਲੈ ਰਹੇ, ਇਹ ਸਾਰਾ ਜਿਹੜਾ ਵਾ ਇਹ ਨੌਜਵਾਨ ਮਸੀਹ ਦਲ ਵੱਲੋਂ ਦੇ ਰਹੇ।
ਪ੍ਰਧਾਨ ਜੀ, ਇੱਕ ਚੀਜ਼ ਹੋਰ ਹੈ, ਮੰਨ ਲਓ ਜਿਸ ਤਰ੍ਹਾਂ ਕਿ ਆਪਾਂ ਕ੍ਰਿਸਚਨ ਭਾਈਚਾਰੇ ਦੀ ਹੈਲਪ ਕਰ ਰਹੇ ਹਾਂ ਜਾਂ ਕਿਸ।
ਸਭਨਾਂ ਲਈ ਹੈ ਪ੍ਰਧਾਨ ਜੀ, ਇਹਦੇ ਬਾਰੇ ਦੱਸੋ।
ਜਿਹੜਾ ਮਰਜ਼ੀ ਧਰਮ ਹੋਵੇ, ਕਿਉਂਕਿ ਸਾਡੇ ਰੱਬ ਦੇ ਦਾਸਾਂ ਨੇ ਦੱਸਿਆ ਵਾ ਕਿ ਪ੍ਰਭੂ ਯਿਸੂ ਮਸੀਹ ਜਿਹੜਾ ਵਾ ਉਹ ਧਰਮ ਨਹੀਂ ਬਦਲਦਾ, ਕੋਈ ਜਾਤ ਨਹੀਂ ਬਦਲਦਾ, ਉਹ ਬੰਦੇ ਦੇ ਦਿਲ ਬਦਲਦਾ ਵਾ।
ਤੇ ਉਹਦੀ ਜ਼ਿੰਦਗੀ ਬਦਲਦਾ ਵਾ।
ਜੀ।
ਇਸੇ ਤਰ੍ਹਾਂ ਅਸੀਂ ਹਰ ਜਿਵੇਂ ਰੱਬ ਦੇ ਦਾਸ ਕੋਈ ਧਰਮ ਦਾ ਕੋਈ ਜਾਤ ਪਾਤ ਨਹੀਂ ਰੱਖਦੇ, ਇਸੇ ਤਰ੍ਹਾਂ ਸਾਡੀ ਜਿਹੜੀ ਨੌਜਵਾਨ ਮਸੀਹ ਦਲ ਆ, ਇਹ ਵੀ ਕਿਸੇ ਕੌਮ ਦਾ ਕੋਈ ਮਸਲਾ ਨਹੀਂ ਹੈਗਾ। ਜਿਹੜਾ ਵੀ ਭੈਣ ਭਰਾ ਨੂੰ ਜ਼ਰੂਰਤ ਆ, ਉਹ ਸਾਡੇ ਨਾਲ ਕੰਟੈਕਟ ਕਰੇ, ਅਸੀਂ ਉਹਨੂੰ ਰਾਸ਼ਨ ਦੇਵਾਂਗੇ, ਕਿਸੇ ਵੀ ਧਰਮ ਦਾ ਹੋਵੇ, ਕਿਸੇ ਵੀ ਜਾਤ ਦਾ ਹੋਵੇ।
ਜੀ, ਇਹ ਭਾਜੀ ਜਿਹੜਾ ਰਾਸ਼ਨ ਤੁਸੀਂ ਦੇ ਰਹੇ ਹੋ, ਮਤਲਬ ਇਹ ਵਨ ਟਾਈਮ ਹੀ ਆ ਜਾਂ ਮਤਲਬ ਲਾਈਫ ਟਾਈਮ ਲਈ ਦੇ ਰਹੇ ਹੋ?
ਲਾਈਫ ਟਾਈਮ, ਲਾਈਫ ਟਾਈਮ, ਹਰ ਮਹੀਨੇ ਜਿੰਨਾ ਚਿਰ ਬੰਦੇ ਦੀ ਜ਼ਿੰਦਗੀ ਆ।
ਜੀ।
ਅਸੀਂ ਲਾਈਫ ਟਾਈਮ ਵਾਸਤੇ ਉਹਦੇ ਨਾਲ ਵਾਅਦਾ ਕੀਤਾ, ਜਿਹੜਾ ਵਾਅਦਾ ਕਰਕੇ ਆਉਂਦੇ ਆ ਉਹ ਵਾਅਦੇ ਉੱਤੇ ਪੂਰਾ ਅਪੜਾਂਗੇ। ਕੋਈ ਇਹ ਨਹੀਂ ਕਿ ਇੱਕ ਮਹੀਨੇ ਦੇ ਦਿੱਤਾ, ਉਹਦੀ ਫੋਟੋ ਖਿੱਚ ਲਈ ਤੇ ਬਾਅਦ ਵਿੱਚ ਅਸੀਂ ਲੱਭਣਾ ਨਹੀਂ।
ਪ੍ਰਧਾਨ ਜੀ, ਐਵੇਂ ਹੁੰਦਾ ਨਾ ਜਿਵੇਂ ਆਪਾਂ ਜ਼ਿਆਦਾਤਰ ਵੇਖਦੇ ਪਿੰਡਾਂ 'ਚ, ਜਿਵੇਂ ਕਿ ਤੁਸੀਂ ਪਹਿਲਾਂ ਵੀ ਗੱਲ ਬੋਲੀ ਆ ਕਿ ਮਤਲਬ ਉੱਦਾਂ ਹੀ ਬਣਾ ਬਣਾ ਵੀਡੀਓ ਪਾਈ ਜਾਂਦੇ ਆ, ਜਿੱਥੇ ਨਹੀਂ ਵੀ ਲੋੜ ਹੁੰਦੀ ਉਹ ਵੀ ਵੀਡੀਓ ਬਣਾ ਬਣਾ ਪਾਈ ਜਾਂਦੇ, ਉਸ ਬਾਰੇ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੈਂ ਇਹੀ ਗੱਲ ਕਹਿਣਾ ਚਾਹਾਂਗਾ ਕਿ ਰੱਬ ਦੇ ਦਾਸਾਂ ਨੇ ਇੱਕ ਵਧੀਆ ਉਪਰਾਲਾ ਕੀਤਾ ਵਾ ਕਿ ਜਿਹੜੇ ਲੋਕ ਦੱਬੇ ਕੁਚਲੇ ਲੋਕ ਨੇ, ਜਿਵੇਂ ਗਰੀਬ ਲੋਕ ਨੇ, ਜਿਨ੍ਹਾਂ ਦੇ ਕਮਰੇ ਡਿੱਗਣ ਵਾਲੇ ਨੇ, ਥੱਲੇ ਥੰਮੀਆਂ ਦਿੱਤੀਆਂ ਹੋਈਆਂ ਨੇ, ਕੰਧਾਂ ਪਾਟੀਆਂ ਹੋਈਆਂ ਨੇ, ਬਾਲੇ ਟੁੱਟੇ ਹੋਏ ਨੇ, ਜਦੋਂ ਮੀਂਹ ਆਉਂਦਾ ਵਾ ਤਾਂ ਪਾਣੀ ਜਿਹੜਾ ਸਾਰਾ ਘਰਾਂ ਦੇ ਵਿੱਚ ਵੜ ਜਾਂਦਾ ਵਾ, ਤਿੰਨ ਤਿੰਨ ਫੁੱਟ ਲੋਕਾਂ ਦੇ ਜਿਹੜੇ ਕਮਰੇ ਡੂੰਘੇ ਨੇ।
ਜੀ। ਜੀ। ਜੀ।
ਮੈਂ ਵੇਖੇ ਆ, ਉਹ ਹੈਗੇ ਆ ਸੇਵਾ ਦੇ ਲਾਇਕ, ਕਿਉਂਕਿ ਉਹ ਬੰਦਿਆਂ ਨੂੰ ਜ਼ਰੂਰਤ ਆ।
ਜੀ ਜੀ।
ਰੱਬ ਦੇ ਦਾਸਾਂ ਨੇ ਇਹੀ ਕੰਮ ਕੀਤਾ ਵਾ। ਜਿਹੜੇ ਲੋਕ ਬਾਲਿਆਂ ਵਾਲੇ ਕਮਰੇ ਚੰਗੇ ਭਲੇ ਬਣੇ ਨੇ, ਮੈਂ ਉਹਨਾਂ ਨੂੰ ਇੱਕ ਅਪੀਲ ਕਰਨਾ ਚਾਹਾਂਗਾ, ਇਹੋ ਜਿਹੀਆਂ ਵੀਡੀਓ ਨਹੀਂ ਪਾਉਣ ਦੀ ਲੋੜ ਹੈਗੀ, ਕਿਉਂਕਿ ਤੁਹਾਡੇ ਪ੍ਰਭੂ ਨੇ ਬੜੇ ਵਧੀਆ ਕਮਰੇ ਬਣਾ ਕੇ ਦਿੱਤੇ ਨੇ। ਇਹ ਸਿਰਫ ਜਿਹੜੇ ਰੱਬ ਦੇ ਦਾਸਾਂ ਦੀ ਸੋਚ ਹੈ, ਇਹ ਦੱਬੇ ਕੁਚਲੇ ਲੋਕਾਂ ਵਾਸਤੇ, ਜਿਹੜੇ ਬਹੁਤ ਗਰੀਬ ਲੋਕ ਨੇ, ਕੰਮ ਨਹੀਂ ਕਰ ਸਕਦੇ, ਆਪਣੀ ਮਿਹਨਤ ਨਾਲ ਕਮਰੇ ਨਹੀਂ ਬਣਾ ਸਕਦੇ, ਇਹ ਉਹਨਾਂ ਵਾਸਤੇ ਹੈ।
ਜੀ। ਜੀ, ਧੰਨਵਾਦ ਪ੍ਰਧਾਨ ਜੀ।